गुर समरथ गुर निरंकार गुर ऊंचा अगम अपार गुर की महिमा अगम है क्या कथे कथन हा ਕਾਹ ਕਥੀ ਕਥੇ ਕਥ ਦੇਖਾਂ ਮੈਂ ਆ ਕਥ ਨਾ ਕਥ ਨਾ ਜਾਈ ਜੋ ਤਦ ਭਾਵੇਂ ਸੋਈ ਆਖਾਂ ਤਿਲ ਤੇਰੀ ਵਡਿਆ ਤੇਰੇ ਕਵਣ ਕਵਣ ਗੁਣ ਕਹਿ ਕਹਿ ਕਾਵਾਂ ਤੂੰ ਸਾਹਿਬ ਗੁਣਿ ਨਿਧਾਨਾ ਤੁਮਰੀ ਮਹਿਮਾ ਵਰਨ ਨਾ ਸਾਕੂੰ ਤੂੰ ਠਾਕੁਰ ਊਚ ਭਗਵਾਨਾ ਤੁਮਰੀ ਮਹਿਮਾ ਕੋਮਰੀ ਮਹਿਮਾਂ ਵਰਨ ਨਾ ਸਾਕੋ ਤੂੰ ਠਾਕੁਰ ਊਚ ਭਗਵਾਨਾ ਪਰਮ ਸਨਮਾਨਯੋਗ ਜਗੋ ਜਗ ਅਟਲ ਸਾਹਿਬ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀਆਂ ਦੇ ਪਵਨ ਪਵਿੱਤਰ ਮੁਬਾਰਕ ਗੁਰੂ ਸ਼ਬਦੀ ਚਰਣਾ ਵਿੱਚ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਨੋ ਆਪ ਜੀ ਅਤੀ ਭਾਗਸ਼ਾਲੀ ਹੋ ਜੋ ਕਿ ਸਤਵੇਂ ਪਾਸ਼ਾ ਸਾਹਿਬ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਬੜੀ ਸ਼ਰਧਾ ਭਾਵਨਾ ਉਤਸ਼ਾਹ ਅਤੇ ਚੜ੍ਹਦੀ ਕਲਾ ਵਿੱਚ ਮਨਾਉਣਾ ਕਰ ਰਹੇ ਹੋ ਆਓ ਅੱਜ ਦੇ ਦਿਨ ਦੇ ਉੱਪਰ ਗੁਰੂ ਹਰ ਰਾਏ ਸਾਹਿਬ ਜੀ ਦੇ ਜੀਵਨ ਵਿੱਚੋਂ ਜੋ ਸਤਿਗੁਰੂ ਦਾ ਉਪਦੇਸ਼ ਹੈ ਵਾਣੀ ਦੀ ਮਹਿਮਾ ਬਾਣੀ ਦਾ ਅਦਬ ਅਤੇ ਤੀਸਰੀ ਗੱਲ ਹੈ ਕਿ ਗੁਰਬਾਣੀ ਦੇ ਸਿਧਾਂਤਾਂ ਦੇ ਨਾਲ ਕਿਸੇ ਨਾਲ ਵੀ ਸਮਝੌਤਾ ਨਹੀਂ ਇਹਨਾਂ ਤਿੰਨ ਪ੍ਰਮੁੱਖ ਉਪਦੇਸ਼ਾਂ ਨੂੰ ਸਾਂਝਾ ਕਰਨ ਤੋਂ ਪਹਿਲਾਂ ਜਿੰਨੇ ਵੀ ਗੁਰੂ ਪਿਆਰੇ ਗੁਰਸੰਗਤ ਰੂਪ ਦੇ ਵਿੱਚ ਆਪ ਵੀ ਜੁੜ ਬੈਠੇ ਹੋ ਗੁਰਬਖਸ਼ੀ ਫਤਿਹ ਪ੍ਰਵਾਨ ਕਰੋ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਆਖਦੇ ਹਨ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਜੀ ਸੱਚ ਨੂੰ ਪਾਲਣ ਵਾਲੇ ਹਨ ਗੁਰੂ ਹਰ ਰਾਏ ਸਾਹਿਬ ਜੀ ਸੱਚ ਦੇ ਧਾਰਨੀ ਹਨ ਹਕ ਪਰਵਰ ਸੱਚ ਨੂੰ ਪਾਲਣ ਵਾਲੇ ਹਕ ਕੇਸ਼ ਸੱਚ ਦੇ ਧਾਰਨੀ ਹਕ ਪਰਵਰ ਹਕ ਕੇਸ਼ ਗੁਰੂ ਕਰਤਾ ਹਰ ਰਾਏ ਸੁਲਤਾਨ ਹਮਦਰਵੇਸ ਗੁਰੂ ਕਰਤਾ ਹਰ ਰਾਏ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਇੱਕ ਦਿਨ ਸੰਗਤਾਂ ਨੇ ਸਤਿਗੁਰੂ ਨੂੰ ਸੁਭਾਲ ਕੀਤਾ ਬਾਣੀ ਦੀ ਮਹਿਮਾ ਕਿ ਸਤਿਗੁਰੂ ਜੀ ਅਸੀਂ ਨਿਤਨੇਮ ਰੋਜ਼ ਕਰਦੇ ਆਂ ਰੋਜ਼ਾਨਾ ਹੀ ਨੇਮ ਦੇ ਨਾਲ ਬਾਣੀ ਪੜ੍ਹਦੇ ਆਂ ਸਤਿਗੁਰੂ ਜੀ ਸਾਨੂੰ ਕਿੱਦਾਂ ਪਤਾ ਲੱਗੇ ਕਿਉਂਕਿ ਅਸੀਂ ਬਾਣੀ ਦੇ ਅਰਥ ਭਾਵ ਨੂੰ ਨਹੀਂ ਸਮਝਦੇ ਅਸੀਂ ਪੜ੍ਹ ਰਹੇ ਆਂ ਸਤਿਗੁਰੂ ਕਹਿੰਦੇ ਭਾਈ ਥੋੜਾ ਸਮਾਂ ਦਿਓ ਇਹਦਾ ਜਵਾਬ ਅਸੀਂ ਦਿਆਂਗੇ। ਸਾਧ ਸੰਗਤ ਜੀ 3-4 ਦਿਨ ਬੀਤੇ। ਬਰਸਾਤ ਹੋ ਕੇ ਹਟੀ ਤੇ ਗੁਰੂ ਸਾਹਿਬ ਕਹਿੰਦੇ ਸਿੱਖਾਂ ਨੂੰ ਆਖਿਆ ਜਿਨ੍ਹਾਂ ਨੇ ਸਵਾਲ ਵੀ ਕੀਤਾ ਸੀ ਹੋਰ ਵੀ ਸਿੱਖ ਸੰਗਤ ਨਾਲ ਕਹਿੰਦੇ ਆਓ ਭਾਈ ਬਾਹਰ ਚੱਲਦੇ ਹਾਂ। ਮੀਂਹ ਪੈ ਕੇ ਹਟਿਆ ਸੀ ਤੇ ਥੋੜੀ-ਥੋੜੀ ਧੁੱਪ ਨਿਕਲੀ ਸੀ। ਜਦੋਂ ਧੁੱਪ ਤੇਜ ਨਿਕਲੀ ਗੁਰੂ ਹਰਰਾਇ ਸਾਬ ਜੀ ਮਹਾਰਾਜ ਆ ਰਹੇ ਆ ਘੋੜੇ ਤੇ ਸਵਾਰ ਤੇ ਕੁਝ ਚੀਜ਼ਾਂ ਚਮਕ ਰਹੀਆਂ ਸੀ ਕੋਈ ਚੀਜ਼ ਚਮਕ ਰਹੀ ਗੁਰੂ ਹਰਰਾਇ ਸਾਬ ਜੀ ਪੁੱਛਦੇ ਸਿੱਖਾਂ ਨੂੰ ਵੀ ਕੀ ਚਮਕਦਾ ਪਿਆ ਇੱਕ ਸਿੱਖ ਗਿਆ ਤੇ ਜਾ ਕੇ ਦੇਖਦਾ ਕਿ ਉਹ ਠਿਕਰੀਆਂ ਸਨ ਜਿਸ ਘੜੇ ਦੇ ਵਿੱਚ ਕਿਸੇ ਨੇ ਪਹਿਲਾਂ ਬੇਸੀ ਕਿਉਂ ਰੱਖਿਆ ਸੀ ਉਹ ਘੜਾ ਟੁੱਟ ਗਿਆ ਕਿਸੇ ਨੇ ਸੱਟ ਦਿੱਤਾ ਪਰ ਉਹਦੇ ਵਿੱਚ ਠੰਡਾਈ ਸੀ ਪਰ ਜਦੋਂ ਧੁੱਪ ਨਿਕਲੀ ਤੇ ਉਹ ਅੰਦਰੋਂ ਉਹ ਘੋੜ ਜਿਹੜਾ ਸੀ ਨਿਕਲਣਾ ਔਰ ਚਮਕ ਮਾਰਨਾ ਸ਼ੁਰੂ ਕਰ ਦਿੱਤੇ ਮੇਰੇ ਸਤਿਗੁਰੂ ਗੁਰੂ ਹਰ ਰਾਏ ਸਾਹਿਬ ਜੀ ਨੇ ਜਵਾਬ ਦਿੱਤਾ ਭਾਈ ਤੁਸੀਂ ਪੁੱਛਦੇ ਹੋ ਅਸੀਂ ਬਾਣੀ ਪੜ੍ਹਦੇ ਆਂ ਸਾਨੂੰ ਅਰਥ ਭਾਵ ਨਹੀਂ ਪਤਾ ਕਹਿੰਨ ਕਿ ਬਾਣੀ ਪੜ੍ਹਦੇ ਜਾਓ ਇੱਕ ਦਿਨ ਜ਼ਰੂਰ ਸਤਿਗੁਰ ਦੀ ਕਿਰਪਾ ਹੁੰਦੀ ਆ ਜਦੋਂ ਅਸੀਂ ਭਾਵਨਾ ਦੇ ਨਾਲ ਪੜ੍ਹਦੇ ਆਂ ਤੇ ਜਿੱਦਣ ਉਹਦੀ ਕਿਰਪਾ ਦਾ ਸੂਰਜ ਨਿਕਲਦਾ ਹੈ ਤੇ ਅੰਦਰ ਉਹਦੀ ਰਹਿਮਤ ਦੀ ਬਖਸ਼ਿਸ਼ ਹੁੰਦੀ ਆ ਤੇ ਅੰਦਰ ਜੋ ਸਾਡੇ ਬਾਣੀ ਦਾ ਪ੍ਰਭਾਵ ਹੈ ਉਹ ਸਾਡੇ ਜੀਵਨ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ ਇੱਕ ਦਿਨ ਫੇਰ ਸਵਾਲ ਕੀਤਾ ਇੱਕ ਸੰਗਤ ਨੇ ਗੁਰੂ ਸਾਹਿਬ ਜੀ ਸਾਨੂੰ ਕਿੱਦਾਂ ਪਤਾ ਲੱਗੇ ਅਸੀਂ ਬਾਣੀ ਪੜ ਰਹੇ ਹਾਂ ਕਿ ਸਾਡਾ ਮਨ ਜਾਗ ਗਿਆ ਮਨ ਜਾਗਣ ਵਾਸਤੇ ਤਾਂ ਆਪਾਂ ਸਭ ਕੁਝ ਕਰਦੇ ਹੁਣ ਮਾਫ ਕਰਨਾ ਸਾਡੀ ਸਾਰੀ ਉਮਰ ਹੋ ਗਈ ਬਾਣੀ ਪੜਦੇ ਆ ਸਾਡਾ ਹਲੇ ਮਨ ਵੀ ਨਹੀਂ ਜਾਗਿਆ ਮਨ ਜਾਗਣਾ ਕੀ ਕਿ ਜੋ ਗੁਰੂ ਕਹਿ ਰਿਹਾ ਕਿ ਅਸੀਂ ਉਹਦੇ ਮੁਤਾਬਕ ਕਰ ਰਹੇ ਆ ਸੁਣ ਲਿਆ ਸੁਣ ਕੇ ਛੱਡ ਦਿੱਤਾ ਇਹ ਧੋਖਾ ਅਸੀਂ ਕਿਸੇ ਨਾਲ ਨਹੀਂ ਕਰ ਰਹੇ ਇਹ ਅਸੀਂ ਧੋਖਾ ਆਪਣੇ ਆਪ ਨਾਲ ਕਰ ਰਹੇ ਆ ਤੇ ਜਿਸ ਵੇਲੇ ਉਹਨਾਂ ਸਿੱਖਾਂ ਨੇ ਸਵਾਲ ਕੀਤਾ ਸਤਿਗੁਰੂ ਸਾਨੂੰ ਕਿਦਾਂ ਮੰਨ ਪਤਾ ਲੱਗੇ ਕਿ ਸਾਡਾ ਮਨ ਜਾਗ ਗਿਆ ਸਭ ਕਹਿੰਦੇ ਮਨ ਜਾਗੇ ਕੀ ਇਹ ਨਿਸ਼ਾਨੇ ਪ੍ਰੀਅ ਲਾਗੇ ਅਰ ਸਤਿਗੁਰ ਕੀ ਬਾਣੀ ਜਿਹੜਾ ਮਨ ਜਾਗਣ ਦੀ ਇਹ ਨਿਸ਼ਾਨੀ ਹੈ ਜਿਹੜਾ ਆਪਣੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ ਪਿਆਰ ਕਰਨ ਦਾ ਭਾਵ ਕਿ ਉਹਦੀ ਗੱਲ ਨੂੰ ਮੰਨਦਾ ਹੈ ਔਰ ਸਤਗੁਰੂ ਦੀ ਬਾਣੀ ਨੂੰ ਪੜ ਕੇ ਆਪਣੇ ਜੀਵਨ ਵਿੱਚ ਧਾਰਦਾ ਹੈ ਤੇ ਬਾਣੀ ਕਿਉਂ ਨਹੀਂ ਅਸਰ ਕਰਦੀ ਮੈਂ ਇੱਕ ਪੜ ਰਿਆ ਸੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਕਿਤਾਬ ਦੇ ਵਿੱਚੋਂ ਇੱਕ ਫਰਾਂਸ ਦੇ ਵਿੱਚ ਇੱਕ ਡਾਕਟਰ ਸੀ ਤੇ ਉਹਦਾ ਇੱਕ ਬੜਾ ਅਨੋਖਾ ਜਿਹਾ ਤਰੀਕਾ ਸੀ ਉਹ ਆਏ ਹੋਏ ਮਰੀਜ਼ ਨੂੰ ਚੱਕ ਤਾਂ ਕਰਦਾ ਸੀ ਪਰ ਨਾਲ ਪਰਚੀ ਤੇ ਲਿਖ ਕੇ ਦਿੰਦਾ ਸੀ ਮੈਂ ਠੀਕ ਹੋ ਰਿਹਾ ਹਾਂ ਦਵਾਈ ਖਾਣੀ ਹੈ ਇਹਨੂੰ ਥੋੜੀ ਥੋੜੀ ਦੇਰ ਬਾਅਦ ਪੜਨਾ 20 ਵਾਰੀ ਪੜਨਾ ਲਗਾਤਾਰ ਪੜਨਾ ਮੈਂ ਠੀਕ ਹੋ ਰਿਹਾ ਹਾਂ ਮੈਂ ਠੀਕ ਹੋ ਰਿਹਾ ਹਾਂ ਇਹਨੂੰ 20 ਵਾਰੀ ਪੜਨਾ ਸਾ ਸੰਗਤ ਜੀ ਉਹ ਲਿਖਦੇ ਆ ਕਹਿੰਦੇ ਉਸਨੇ ਘਟੋ ਕੱਢ 75% ਲੋਕਾਂ ਨੂੰ ਇਦਾਂ ਠੀਕ ਕਰ ਦਿੱਤਾ ਜੇ ਕੋਣੋਂ ਹੁਣੇ ਇੱਕ ਬੰਦੇ ਆਮ ਬੰਦੇ ਦੇ ਲਿਖੇ ਹੋਏ ਅੱਖਰਾਂ ਦਾ ਅਸਰ ਸਾਡੀ ਜ਼ਿੰਦਗੀ ਵਿੱਚ ਪੈਂਦਾ ਤੇ ਬਾਣੀ ਦਾ ਅਸਰ ਕਿਉਂ ਨਹੀਂ ਹੋਏਗਾ ਇਹ ਗਲਤੀ ਤੇ ਸਾਡੀ ਆ ਨਾ ਜੇ ਸਾਡੇ ਜੀਵਨ ਦੇ ਵਿੱਚ ਅਸੀਂ ਨਹੀਂ ਸਮਝਣਾ ਚਾਹੁੰਦੇ ਜਿੱਦਾਂ ਕਬੀਰ ਸਾਹਿਬ ਕਹਿੰਦੇ ਕਬੀਰ ਸਾਚਾ ਸਤਗੁਰ ਕਿਆ ਕਰੇ ਜਿਉ ਸਿਖਾਵੇਂ ਚੂਕ ਅੰਧੇ ਏਕ ਨਾ ਆਕੀਏ ਜਿਉ ਬਾਸ বাজਾਈਏ ਹੂਕ ਜੇ ਅਸੀਂ ਪਾਠ ਵੀ ਕਰ ਲਿਆ ਤੇ ਪਾਪ ਵੀ ਕਰ ਲਿਆ ਸਿਰੇ ਗੁਟਕਾ ਫੜ ਲਿਆ ਸ਼ਰਾਬ ਨੂੰ ਸ਼ਾਮ ਨੂੰ ਸ਼ਰਾਬ ਵੀ ਪੀ ਲਈ ਤੇ ਕੀ ਸਾਡਾ ਫਾਇਦਾ ਕੀ ਹੈ ਅੱਜ ਕਨੇ ਅਸੀਂ ਗੁਰ ਸਿੱਖ ਹੁੰਦੇ ਆ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਅਸਰ ਹੋਏਗਾ ਬਾਣੀ ਅਸਰ ਕਰਦੀ ਆ ਬਾਣੀ ਅਸਰ ਕਰਦੀ ਆ ਕਦੋਂ ਜਦੋਂ ਅਸੀਂ ਭਾਵਨਾ ਰੱਖਦੇ ਆ ਆਪਣੇ ਗੁਰੂ ਤੇ ਸ਼ਰਧਾ ਰੱਖਦੇ ਆ ਗੁਰੂ ਨਾਲ ਪਿਆਰ ਰੱਖਦੇ ਆ ਤੇ ਬਾਣੀ ਦੀ ਇਹ ਮਮਾ ਹੈ ਬਾਣੀ ਅਸਰ ਕਰਦੀ ਹੈ ਇੱਕ ਹੋਰ ਉਦਾਹਰਣ ਆਪਜੀ ਦੇ ਨਾਲ ਸਾਂਝੀ ਕਰਦਾ ਡਾਕਟਰ ਬਲਵੀਰ ਸਿੰਘ ਜੀ ਨੇ ਲਿਖੀ ਹੈ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਭਰਾ ਸਨ ਰੋਹਤਾਸ ਦਾ ਕਿਲਾ ਜਿਹਦਾ ਸਬੰਧ ਸਾਡੀ ਕੌਮ ਦੇ ਨਾਲ ਬਹੁਤ ਵੱਡਾ ਹੈ ਕਿਉਂਕਿ ਸਾਡੀ ਜੋ ਧਾਰਮਿਕ ਮਾਤਾ-ਮਤਾ ਸਭ ਕੌਰ ਦੀ ਦਾ ਜਨਮ ਰੋਹਤਾਸ ਦੇ ਵਿੱਚ ਹੋਇਆ ਉਸ ਕਿਲੇ ਦੇ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ ਜੇਲ ਸੀ ਉਹਦੇ ਵਿੱਚ ਇੱਕ ਐਸੇ ਕੈਦੀ ਨੂੰ ਪਕੜ ਕੇ ਲਿਆਂਦਾ ਜਿਹੜਾ ਅਤ ਦਰਜੇ ਦਾ ਡਾਕੂ ਸੀ ਸ਼ਰਾਬੀ ਕਵਾਬੀ ਸਭ ਕੁਝ ਮਤਲਬ ਸਰੀਰ ਕਰਕੇ ਵੀ ਬੜਾ ਤਾਕਤਵਰ ਸੀ ਤੇ ਉਹਨੂੰ ਮਸੀ ਬੜੀ ਮੁਸ਼ਕਲ ਦੇ ਨਾਲ ਕੈਦ ਵਿੱਚ ਕੀਤਾ ਗਿਆ ਬੜਾ ਮਾਰਦਾ ਸਪਾਹੀਆਂ ਨੂੰ ਮਾਰਦਾ ਜਿਹੜਾ ਕੋਲ ਆਉਂਦਾ ਉਹਨੂੰ ਧੱਕੇ ਦੇ ਦਿੰਦਾ ਗਾਲਾਂ ਕੱਢਦਾ ਅਤ ਦਰਜੇ ਦਾ ਬੇਚਾਰੀ ਹੈ ਰੋਟੀ ਵੀ ਕੋਈ ਉਹਨੂੰ ਦਿੰਦਾ ਨਾ ਫਿਰ ਦੂਰੋਂ ਰੱਖ ਕੇ ਚਲੇ ਜਾਂਦਾ ਵੀ ਜੇ ਇਹਦੇ ਹੱਥ ਵਿੱਚ ਆ ਗਏ ਤੇ ਇਹਨੇ ਛੱਡਣਾ ਕੋਈ ਨਹੀਂ ਗਾਲਾਂ ਕੱਢਣੀਆਂ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਣੀਆਂ ਪਰ ਕਹਿੰਦੇ ਹਨ ਜਿਹੜੀ ਕੋਠੜੀ ਦੇ ਵਿੱਚ ਉਹਨੂੰ ਬੰਦ ਕੀਤਾ ਸੀ ਨਾ ਉਹਦੇ ਵਿੱਚ ਤਕਰੀਬਨ ਛੋਟਾ ਜਿਹਾ ਰੋਸ਼ਣ ਦਾ ਸੀ ਤਕਰੀਬਨ ਉੱਥੇ ਘੰਟਾ 2 ਘੰਟੇ ਰੋਸ਼ਨੀ ਆਉਂਦੀ ਸੀ ਜਦੋਂ ਸੂਰਜ ਚੜ੍ਹਦਾ ਸੀ ਉਹ ਬਣਾਈ ਇਦਾਂ ਦਾ ਸੀ ਉਹਨਾਂ ਨੇ ਕਾਲ ਕੋਠੜੀ ਜਿਹਨੂੰ ਕਹਿੰਦੇ ਆ ਤੇ ਜਦੋਂ ਉਹਨੂੰ ਗੁੱਸਾ ਹੁੰਦਾ ਸੀ ਕ੍ਰੋਧਤ ਹੁੰਦਾ ਸੀ ਤੇ ਉਹ ਕੰਧਾਂ ਵਿੱਚ ਸਿਰ ਮਾਰਦਾ ਹੁੰਦਾ ਬੜਾ ਕੁਛ ਉਹਨੇ ਕਰਦਾ ਇੱਕ ਦਿਨ ਬੜਾ ਜ਼ੋਰ-ਜ਼ੋਰ ਦੀ ਕੰਧਾਂ ਤੇ ਸਿਰ ਮਾਰ ਰਿਹਾ ਹੱਥ ਮਾਰ ਰਿਹਾ ਇੱਕੋ ਤੇ ਫੱਟਾ ਲੱਗਾ ਸੀ ਕੰਧ ਦੇ ਉੱਪਰ ਤੇ ਉਹਦਾ ਹੱਥ ਜ਼ੋਰ ਦੀ ਫੱਟੇ ਤੇ ਲੱਗਾ ਫੱਟਾ ਡਿੱਗ ਪਿਆ ਥੱਲੇ ਫੱਟੇ ਦੇ ਉੱਪਰ ਕੋਈ ਕਾਗਜ਼ ਪਿਆ ਸੀ ਉਹਨੂੰ ਦੇਖਿਆ ਵੀ ਕੋਈ ਚੀਜ਼ ਡਿੱਗੀ ਹੈ ਜਦੋਂ ਉਹਨੇ ਕਾਗਜ਼ ਚੁੱਕਿਆ ਹੁਣ ਹਨੇਰਾ ਸੀ ਵੀ ਕਾਗਜ਼ ਤੇ ਕੀ ਲਿਖਿਆ ਹੁਣ ਉਹ ਉੜੀ ਕਰ ਰਿਹਾ ਵੀ ਸਾਰੇ ਸੂਰਜ ਨਿਕਲੇਗਾ ਰੋਸ਼ਨੀ ਹੋਏਗੀ ਮੈਂ ਇਹਨੂੰ ਪੜਾਂਗਾ ਕੀ ਲਿਖਿਆ ਸਾਧ ਸੰਗਤ ਜੀ ਉਸ ਕਾਗਜ਼ ਦੇ ਉੱਪਰ ਜਦੋਂ ਰੋਸ਼ਨੀ ਹੋਈ ਉਹਨੇ ਜਦੋਂ ਪੜਿਆ ਕਾਗਜ਼ ਦੇ ਉੱਪਰ ਲਿਖਿਆ ਸੀ ਸ਼ਬਦ ਉਹਦੇ ਵਿੱਚ ਕੋਈ ਪਹਿਲਾਂ ਕੈਦੀ ਕੋਈ ਸਿੱਖ ਰੱਕ ਗਿਆ ਸੀ ਉਹ ਸ਼ਬਦ ਸੀ ਸਤਗੁਰ ਆਇਓ ਸ਼ਰਨ ਤੁਹਾਰੀ ਮਿਲ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਅਵਰਨਾ ਸੂਝੇ ਦੂਜੀ ਠਾਰ ਹਾਰ ਪਰਿਓ ਤੋ ਦੁਵਾਰੀ ਲੇਖਾ ਛੋੜ ਅਲੇਖੇ ਛੂਟੇ ਹਮ ਨਿਰਗੁਣ ਲਿਹਿਓ ਵਾਰੀ ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ ਨਾਨਕ ਦਾਸ ਸੰਤ ਪਾਛੇ ਪਰਿਓ ਰਾਖ ਲਿਓ ਇਹ ਬਾਣੀ ਵੈਸੇ ਬਾਣੀ ਕੋਈ ਮੰਤਰ ਨਹੀਂ ਹੈ ਪਰ ਜਦੋਂ ਅਸੀਂ ਪੜਦੇ ਆਂ ਭਾਵਨਾ ਦੇ ਨਾਲ ਪੜਦੇ ਆਂ ਕੋਈ ਵੀ ਸ਼ਬਦ ਪੜਾਂਗੇ ਉਹ ਸਾਡਾ ਜਪ ਬਣ ਜਾਏਗਾ ਤੇ ਜਪ ਬਣ ਜਾਏਗਾ ਜਪ ਗੁਰਬਾਣੀ ਦੇ ਵਿੱਚ ਗੁਰਮਤ ਦੇ ਵਿੱਚ ਜਿੱਦਾਂ ਲੋਕੀ ਜਪ ਕਰਦੇ ਆ ਨਾ ਦੁਨੀਆਂ ਦੇ ਇੱਕ ਸ਼ਬਦ ਦਾ ਰਟਣ ਕਰਦੇ ਆ ਹਾਂ ਸਤਿਗੁਰੂ ਕਹਿੰਦੇ ਸ਼ਬਦ ਪੜੋ ਤੁਸੀਂ ਜਪ ਕਰਨ ਪਰ ਜੋ ਤੁਸੀਂ ਪੜ ਰਹੇ ਹੋ ਉਹਦੇ ਗੁਣ ਤੁਹਾਡੇ ਅੰਦਰ ਆ ਜਾਣੇ ਚਾਹੀਦੇ ਜਿੱਦਾਂ ਉਦਾਹਰਨ ਦੇ ਤੌਰ ਤੇ ਆਪਾਂ ਕਿਸੇ ਦਾ ਨਾਮ ਲਈ ਜਾਈਏ ਫਲਾਣੇ ਬੰਦੇ ਦਾ ਨਾਮ ਜਿਹਦੇ ਨਾਲ ਆਪਣਾ ਪਿਆਰ ਹੈ ਨਾਮ ਲੈਣ ਦੇ ਨਾਲ ਕੁਝ ਨਹੀਂ ਹੋਣਾ ਜਿੰਨੇ ਤੱਕਰ ਉਸ ਬੰਦੇ ਦੇ ਅਸੀਂ ਗੁਣਾਂ ਨੂੰ ਨਹੀਂ ਦੇਖਦੇ ਜਦੋਂ ਉਹਦਾ ਅਸੀਂ ਨਾਮ ਲੈਨੇ ਆ ਉਹ ਬੰਦੇ ਦੇ ਗੁਣ ਵੀ ਸਾਡੇ ਸਾਹਮਣੇ ਆ ਜਾਂਦੇ ਆ ਵੀ ਉਹ ਬੰਦੇ ਵਿੱਚ ਆ ਗੁਣ ਆ ਆ ਗੁਣ ਸਾਨੂੰ ਵੀ ਇਹ ਕੰਮ ਕਰਨਾ ਚਾਹੀਦਾ ਸਤਿਗੁਰੂ ਕਹਿੰਦੇ ਨਾਮ ਜਪਣਾ ਤੇ ਨਾਮ ਜਪ ਕੇ ਉਹ ਗੁਣ ਸਾਡੇ ਅੰਦਰ ਆ ਜਾਣ ਗੁਣ ਕਹ ਗੁਣੀ ਸਮਾਵਣਿਆ ਤੇ ਉਹਦਾ ਕਹਿੰਦੇ ਹਨ ਸਿਮਰਨ ਬਣ ਗਿਆ ਉਹਦਾ ਜੀਵਨ ਤਬਦੀਲ ਹੋਣਾ ਸ਼ੁਰੂ ਹੋ ਗਿਆ ਅਸਰ ਹੋਇਆ ਬਾਣੀ ਦਾ ਹੁਣ ਜੇਲ੍ਹ ਦੇ ਵਿੱਚ ਉਹਨਾਂ ਲੋਕਾਂ ਨੂੰ ਉਹਨਾਂ ਦੀ ਕੈਦ ਉਹਨਾਂ ਦੀ ਸਜ਼ਾ ਘਟ ਕਰ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਸਜ਼ਾ ਮਾਫ ਕਰ ਦਿੱਤੀ ਜਾਂਦੀ ਹੈ ਜਿਨ੍ਹਾਂ ਦਾ ਚਾਲ ਚੱਲਣਾ ਚੰਗਾ ਹੁੰਦਾ ਹੈ ਰਾਜਸੀ ਮਹਾਰਾਜਾ ਰਣਜੀਤ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਕਿਲੇ ਵਿੱਚ ਪਹੁੰਚਦਾ ਹੈ ਉਥੇ ਦਾ ਜਿਹੜਾ ਮੁਖੀਆ ਸੀ ਜੇਲ੍ਹ ਦਾ ਜੇਲਰ ਕਹਿ ਦੋ ਜਿਹਨੂੰ ਆਪਾਂ ਕਹਿੰਦੇ ਨੇ ਆ ਤੇਉਨੂੰ ਪੁੱਛਿਆ ਵੀ ਕਿਸੇ ਕੈਦੀ ਨੂੰ ਛੱਡਣਾ ਹੋਵੇ ਕਹਿਣ ਲੱਗੇ ਹਾਂ ਵੀ ਇੱਕ ਕੈਦੀ ਦਾ ਚਾਲ ਚਲਣ ਬਦਲ ਗਿਆ ਹੈ ਪਹਿਲਾਂ ਇਦਾਂ ਦਾ ਸੀ ਹੁਣ ਇਦਾਂ ਦਾ ਹੋ ਗਿਆ ਕਹਿੰਦੇ ਉਹਨੂੰ ਬੁਲਾਓ ਉਹਨੂੰ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਸਵਾਲ ਕਰਦਾ ਵੀ ਤੇਰਾ ਚਾਲ ਚਲਣ ਕਿਦਾਂ ਬਦਲ ਗਿਆ ਉਹਨੇ ਦੱਸਿਆ ਮੈਂ ਆ ਸ਼ਬਦ ਪੜਦਾ ਸਤਗੁਰ ਆਇਓ ਸ਼ਰਨ ਤੁਹਾਰੀ ਮਿਲੈ ਸੋਖ ਨਾਮ ਹਰ ਸੋਭਾ ਚਿੰਤਾ ਲਾਹੇ ਹਵਾਲੇ ਕਹਿੰਦੇ ਤੈਨੂੰ ਅੱਜ ਤੋਂ ਤੇਰੀ ਸਜ਼ਾ ਮਾਫ਼ ਤੈਨੂੰ ਅਸੀਂ ਛੱਡਦੇ ਹਾਂ ਕਹਿੰਦਾ ਮੈਂ ਤਾਂ ਨਹੀਂ ਜਾਣਾ ਉਹ ਕਹਿਣ ਲੱਗੇ ਕਿਉਂ ਨਹੀਂ ਜਾਣਾ ਕਹਿਣ ਲੱਗਾ ਇੱਥੇ ਮੇਰਾ ਜੀਵਨ ਬਦਲ ਗਿਆ ਮੈਂ ਤੇ ਇੱਥੇ ਹੀ ਰਹਿਣਾ ਹੈ ਕਹਿੰਦੇ ਚਲੋ ਇਦਾਂ ਕਰਦੇ ਹਾਂ ਤੈਨੂੰ ਇੱਥੇ ਹੀ ਨੌਕਰੀ ਦੇ ਦਿੰਦੇ ਹਾਂ ਤੂੰ ਇੱਥੇ ਨੌਕਰੀ ਕਰ ਦੇਲ ਵਿੱਚ ਕਹਿੰਦਾ ਨੌਕਰੀ ਵੀ ਨਹੀਂ ਕਰਨੀ ਨਾ ਮੈਂ ਜਾਣਾ ਤੇ ਨਾ ਮੈਂ ਨੌਕਰੀ ਕਰਨੀ ਉਹ ਕਹਿਣ ਲੱਗਾ ਦੱਸ ਤੈਨੂੰ ਚਾਹੀਦਾ ਕੀ ਹੈ ਕਹਿ ਲੱਗਾ ਤੁਸੀਂ ਅਗਲੀ ਵਾਰ ਆਓ ਨਾ ਮੈਨੂੰ ਇੱਕ ਪੋਥੀ ਲਿਆ ਦਿਓ ਬਾਣੀ ਦੀ ਜੇ ਇੱਕ ਸ਼ਬਦ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਦੂਸਰਾ ਸ਼ਬਦ ਮੈਨੂੰ ਰੱਬ ਨਾਲ ਮਿਲਾ ਦੇ ਮੇਰਾ ਮਲਾਪ ਕਰਾ ਦੇ ਬਾਣੀ ਅਸਰ ਕਰਦੀ ਐ ਪਰ ਸ਼ਰਤ ਇਹ ਕਿ ਸਾਡੇ ਅੰਦਰ ਭਾਵਨਾ ਬਣ ਜਾਏ ਸਾਡੇ ਅੰਦਰ ਇੱਕ ਪਿਆਰ ਬਣ ਜਾਏ ਦੂਸਰਾ ਗੁਰੂ ਹਰ राय ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਬਾਣੀ ਦਾ ਅਦਬ ਇਤਿਹਾਸ ਤੁਸੀਂ ਕਈ ਵਲੇ ਸੁਣਿਆ ਸੰਗਤਾਂ ਆ ਰਹੀਆਂ ਸੀ ਕੀਰਤਪੁਰ ਸਾਹਿਬ ਰਾਤ ਨੂੰ ਤੇ ਸੰਗਤਾਂ ਪੈਦਲ ਚੱਲਦੀਆਂ ਸੀ ਕੀਰਤਨ ਕਰਦੇ ਹੋયા ਸੰਗਤਾਂ ਪਹੁੰਚੀਆਂ ਅੱਧੀ ਰਾਤ ਦਾ ਵਕਤ ਹੈ ਤੇ ਜਦੋਂ ਗੁਰਬਾਣੀ ਦੀ ਆਵਾਜ਼ ਸਤਿਗੁਰੂ ਦੇ ਕੰਨਾਂ ਦੇ ਵਿੱਚ ਪਈ ਤੇ ਸਤਿਗੁਰੂ ਜੀ ਕਾਲੀ ਦੇ ਨਾਲ ਉੱਠੇ ਜਲਦੀ ਨਾਲ ਉੱਠੇ ਤੇ ਸਤਿਗੁਰੂ ਜੀ ਦਾ ਗੋਡਾ ਮੰਡੇ ਦੇ ਪਾਵੇ ਦੇ ਨਾਲ ਲੱਗਾ ਖੂਨ ਨਿਕਲਣ ਲੱਗ ਗਿਆ ਕਾਲੀ ਨਾਲ ਥੱਲੇ ਆ ਗਏ ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਗੁਰੂ ਹਰਾਈ ਸਾਹਿਬ ਜੀ ਦੇ ਤੇ ਸੰਗਤਾਂ ਦੇ ਵਿੱਚੋਂ ਮੁਖੀ ਜਿਹੜੇ ਸਨ ਉਹਨਾਂ ਨੇ ਬੇਨਤੀ ਕੀਤੀ ਸਤਗੁਰੂ ਮਹਾਰਾਜ ਸੰਗਤਾਂ ਵੀ ਤੁਹਾਡੀਆਂ ਹਨ ਸੰਗ ਸਤਗੁਰ ਦੀ ਬਾਣੀ ਵੀ ਤੁਹਾਡੀ ਆ ਪਰ ਇੰਨੀ ਕਾਲੀ ਕਿਉਂ ਕੀਤੀ ਸਤਗੁਰੂ ਕਹਿੰਦੇ ਜਿਨ ਪੈ ਅਦਵਨਾ ਬਾਣੀ ਧਾਰਾ ਜਾਣੋ ਸੋ ਸਿੱਖ ਨਹੀਂ ਹਮਾਰਾ ਜਿਹੜਾ ਬਾਣੀ ਦਾ ਅਦਵ ਨਹੀਂ ਕਰਦਾ ਮੇਰਾ ਸਿੱਖ ਹੀ ਨਹੀਂ ਹੈ ਜਿਨ ਪੈ ਅਦਬਣਾ ਬਾਣੀ ਧਾਰਾ ਜਾਣੋ ਸੋ ਸਿਖ ਨਹੀਂ ਅਮਾਰਾ ਨਾਲ ਕਹਿੰਦੇ ਜੋ ਗੁਰਬਾਣੀ ਭੈ ਕਰੇ ਬਿਨ ਪ੍ਰਿਆਸ ਪਵ ਸਾਗਰ ਤਰੇ ਬੜੀ ਕਿਰਪਾ ਆਪ ਜੀਆਂ ਦੇ ਉੱਪਰ ਨਹੀਂ ਤਾਂ ਆਮ ਕੀ ਹੁੰਦਾ ਆ ਵਿਆਹ ਸ਼ਾਦੀਆਂ ਦੇ ਕਾਰਡ ਉਹਦੇ ਉੱਪਰ ਅੱਜ ਕੱਲ ਤਾਂ ਹੋ ਗਿਆ ਹੁਣ ਮੋਬਾਈਲ ਦੇ ਉੱਪਰ ਆ ਜਾਂਦਾ ਪਰ ਜਿਹੜੇ ਛਾਪਦੇ ਫਿਰ ਉਹ ਬਾਣੀ ਦੀਆਂ ਪੰਕਤੀਆਂ ਉੱਪਰ ਛਾਪ ਦਿੰਦੇ ਆ ਪਰ ਜਿਨ੍ਹਾਂ ਜਿਨ੍ਹਾਂ ਨੂੰ ਤਾਂ ਸਮਝ ਹੋਏਗੀ ਉਹਨੂੰ ਪਾੜ ਕੇ ਰੱਖ ਲੈਣਗੇ ਗੁਰਬਾਣੀ ਦੀ ਪੰਗਤੀ ਨਹੀਂ ਤਾਂ ਫਿਰ ਕਿੱਥੇ ਸਿੱਟਿਆ ਜਾਂਦਾ ਕਾਰਡ ਇਹ ਵੀ ਤੁਸੀਂ ਸਮਝਦੇ ਤੇ ਬਾਣੀ ਦਾ ਜਿਹੜਾ ਆਦਬ ਸਤਿਗੁਰੂ ਜੀ ਨੇ ਸਿਖਾਇਆ ਬਾਣੀ ਦੇ ਆਦਬ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਜੋ ਗੁਰਬਾਣੀ ਭੈ ਕਰੇ ਬਿਨ ਪ੍ਰਿਆਸ ਭਵ ਸਾਗਰ ਤਰੇ ਜਿਨ ਪੈ ਅਦਬ ਨਾ ਬਾਣੀ ਧਾਰਾ ਜਾਣੋ ਸੋ ਸਿੱਖ ਨਹੀਂ ਹਮਾਰਾ ਤੀਸਰੀ ਗੱਲ ਗੁਰਬਾਣੀ ਦੇ ਸਿਧਾਤਾਾਂ ਦੇ ਨਾਲ ਕਿਸੇ ਨਾਲ ਵੀ ਸਮਝੌਤਾ ਨਹੀਂ 14 ਸਾਲ ਦੀ ਉਮਰ ਸੀ ਬਾਬਾ RAM RAJ ਦੀ ਔਰੰਗਜ਼ੇਬ ਸਨੇ ਭੇਜਦਾ ਹੈ ਔਰੰਗਜ਼ੇਬ ਸਨੇ ਭੇਜਦਾ ਹੈ ਸਤਿਗੁਰੂ ਸੰਗਤਾਂ ਦਾ ਕਹਿਣਾ ਮੰਨਦੇ ਆ ਕਹਿਣ ਲੱਗੇ ਜਾਓ RAM RAJ ਤੁਹਾਡੇ ਸਿਰ ਤੇ ਗੁਰੂ ਨਾਨਕ ਦਾ ਹੱਥ ਹੈ ਪਰ ਗੱਲ ਯਾਦ ਰੱਖਿਓ ਉਹ ਸ਼ਹਿਨशाह ਦਾ ਦਰਬਾਰ ਹੈ ਤੇ ਇਹ ਰੋਹਾਨੀਅਤ ਦਾ ਦਰਬਾਰ ਹੈ ਯਾਦ ਰੱਖਿਓ ਉਹ ਬਾਦਸ਼ਾਹ ਦਾ ਦਰਬਾਰ ਹੈ ਇਹ ਪਾਤਸ਼ਾਹਾਂ ਦੇ ਪਾਸ਼ਾ ਦਾ ਦਰਬਾਰ ਹੈ ਯਾਦ ਰੱਖਿਓ ਕਿਸੇ ਨਾਲ ਸਮਝੌਤਾ ਨਹੀਂ ਕਰਦਾ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ ਬਾਬਾ ਆਰਾਮ ਰਾਏ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ 72 ਕਰਾਮਾਤਾਂ ਦਿਖਾਈਆਂ 72 ਕਰਾਮਾਤਾਂ ਔਰ ਗੁਰਮਤ ਦੇ ਵਿੱਚ ਕਰਾਮਾਤ ਨੂੰ ਕਹਿਰ ਦਾ ਨਾਮ ਦਿੱਤਾ ਹੈ ਵੀ ਜੋ ਪਰਮੇਸ਼ਰ ਕਰਦਾ ਉਹਨੂੰ ਮੰਨਣਾ ਹੈ ਕਰਾਮਾਤ ਨਹੀਂ ਕਰਨੀ ਜੇ ਜਦੋਂ ਉਹਨੇ ਵੇਖਿਆ ਕਿ ਪ੍ਰਭਾਵ ਪੈ ਗਿਆ ਔਰ ਜਿਹੜਾ ਔਰੰਗਜ਼ੇਬ ਸੀ ਉਹ ਪੰਜਾਬ ਦੀ ਧਰਤੀ ਤੇ ਪੜਿਆ ਹੋਇਆ ਸੁਲਤਾਨਪੁਰ ਲੋਧੀ ਉਸ ਵੇਲੇ ਮੁਸਲਮਾਨਾਂ ਦੀ ਬਹੁਤ ਵੱਡੀ ਯੂਨੀਵਰਸਿਟੀ ਸੀ ਵੀ ਉੱਥੇ ਦਾ ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹਜਹਾਨ ਉਹਦਾ ਪੁੱਤਰ ਔਰੰਗਜ਼ੇਬ ਔਰ ਉਹਦਾ ਕਾਫੀ ਪ੍ਰਭਾਵ ਸੀ ਔਰ ਦੇਖੋ ਸਾਥ ਸੰਗਤ ਦੀ ਮੈਂ ਅੱਜ ਆਪਾਂ ਆਮ ਸਿੱਖ ਤੁਸੀਂ ਤੇ ਭਾਗਾ ਵਾਲੇ ਤੇ ਬਾਣੀਪੜਦੇ ਆਮ ਸਿੱਖ ਨੂੰ ਪੁੱਛ ਲਓ ਵੀ ਆਸਾ ਕੀ ਵਾਰ ਦੀਆਂ ਕਿੰਨੀਆਂ ਪੌੜੀਆਂ ਹਨ ਕਿੰਨੇ ਸ਼ਲੋਕ ਆ ਪਰ ਉਹਨੂੰ ਪਤਾ ਹੈ ਆਸਾ ਕੀ ਬਾਾਰ ਪੜੀ ਹੋਏਗੀ ਤਾਂ ਹੀ ਪੁੱਛ ਰਿਆ ਨਾ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁੰਮਿਆ ਤੇ ਉਹ ਪੁੱਛ ਰਿਆ ਵੀ ਤੁਹਾਡੀ ਬਾਣੀ ਚ ਇਹ ਲਿਖਿਆ ਪਰ ਬਾਣੀ ਦਾ ਜੇ ਅਰਥ ਕਰਕੇ ਦੱਸ ਦਿੰਦਾ ਨਾ RAMRAI ਗੱਲ ਸਪਸ਼ਟ ਹੋ ਜਾਂਦੀ ਗੁਰੂ ਸਾਹਿਬ ਨੇ ਕਿਹੜੇ ਭਾਵਨਾ ਲਿਖਿਆ ਗੁਰੂ ਨਾਨਕ ਸਾਹਿਬ ਨੇ ਕਿ ਜਿਹੜਾ ਮੁਸਲਮਾਨ ਡਰਦਾ ਹੈ ਆਪਣੇ ਜਿਹੜਾ ਦੁਨੀਆ ਤੋਂ ਪ੍ਰਾਣੀ ਚੜਾਈ ਕਰ ਜਾਂਦਾ ਉਹਨੂੰ ਅਗਨ ਭੇਟ ਨਹੀਂ ਕਰਦੇ ਉਹਨੂੰ ਦਫਨਾਉਂਦੇ ਆ ਪਰ ਇੱਕ ਸਮਾਂ ਇਦਾਂ ਦਾ ਹੁੰਦਾ ਗੁਰੂ ਸਾਹਿਬ ਕਹਿੰਦੇ কুমਿਹਾਰ ਗਿਆ ਤੇ ਉਹ ਕਬਰਾਂ ਦੇ ਵਿੱਚੋਂ ਚਿਕਨੀ ਮਿੱਟੀ ਪੱਟ ਕੇ ਲਿਆਇਆ ਤੇ ਉਹ ਤੋਂ ਮਿੱਟੀ ਪੱਟ ਕੇ ਲਿਆਇਆ ਉਹਦੇ ਭਾਂਡੇ ਬਣਾਏ ਉਹਦੀਆਂ ਇੱਟਾਂ ਤਿਆਰ ਕੀਤੀਆਂ ਫਿਰ ਉਹਨੂੰ ਅੱਗ ਦੇ ਵਿੱਚ ਅੱਗ ਦੇ ਵਿੱਚ ਤਾਂ ਫਿਰ ਸੜਨਾ ਪਿਆ ਇਹ ਗੁਰਮਤ ਨੇ ਸਾਨੂੰ ਬਹੁਤ ਵੱਡੀ ਸਮਝ ਦਿਤਈ ਹੈ ਜੇ ਅੱਜ ਦੇ ਆਪਾਂ ਸਮੇਂ ਵਿੱਚ ਦੇਖੀਏ ਪਿਛਲੇ ਸਮੇਂ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਮੁਸਲਮਾਨ ਭਰਾਵਾਂ ਵੱਲੋਂ ਇੱਕ ਅਰਜੀ ਪਾਈ ਗਈ ਸੀ ਕਿ ਸਾਨੂੰ ਕਬਰਾਂ ਵਾਸਤੇ ਜਗ੍ਹਾ ਦਿੱਤੀ ਜਾਏ। ਹਾਈ ਕੋਰਟ ਨੇ ਜਵਾਬ ਦਿੱਤਾ ਸੀ ਵੀ ਇੱਥੇ ਤਾਂ ਜਿੰਦਿਆਂ ਵਾਸਤੇ ਜਗ੍ਹਾ ਨਹੀਂ ਹੈ। ਤੁਸੀਂ ਦੇਖੋ ਨਾ ਕਿਤਾ ਲਾਈਨਾਂ ਦੇ ਉੱਪਰ ਹੀ ਲੋਕਾਂ ਦੇ ਘਰ ਬੜਾਏ ਹੋਏ। ਕਿ ਜਿੰਦਿਆਂ ਵਾਸਤੇ ਜਗ੍ਹਾ ਨਹੀਂ ਤੇ ਤੁਹਾਨੂੰ ਮਰਦਿਆਂ ਵਾਸਤੇ ਜਗ੍ਹਾ ਕਿੱਥੋਂ ਦਈਏ। ਜਿੱਦਾਂ ਹੁਣ ਚੱਲਿਆ ਸੀ ਮਾਹੌਲ ਬਣਿਆ ਵੀ ਸਪੀਕਰ ਬੰਦ ਕਰ ਦਿਓ, ਬਾਹਰਲੇ ਬੰਦ ਕਰ ਦਿਓ। ਹੁਣ ਸਾਨੂੰ ਤਾਂ ਕੋਈ ਫਰਕ ਨਹੀਂ ਨਾ ਗੁਰਮਤ ਕੀ ਕਹਿੰਦੀ ਹੈ ਕਬੀਰ ਮੁੱਲਾ ਮਨਾਰੇ ਕਿ ਆ ਚੜੇ ਸਾਇਨ ਆ ਵੈਰਾ ਹੋਏ ਰੱਬ ਤਾਂ ਤੇਰੇ ਅੰਦਰ ਵਸਦਾ ਹੈ ਬੇ ਇਦਾਂ ਦਾ ਧਰਮ ਨਹੀਂ ਦਿੱਤਾ ਜਿਹਨੂੰ ਕੋਈ ਚੈਲੰਜ ਕਰੇ ਤੁਸੀਂ 100 ਸਾਲ ਅੱਗੇ ਜਾਓਗੇ 200 ਸਾਲ ਅੱਗੇ ਵੀ ਜਾਓਗੇ ਤੁਹਾਡੇ ਧਰਮ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਕਿਉਂਕਿ ਸਤਗੁਰ ਨੇ ਨਵੀਨਤਾ ਸਾਨੂੰ ਦਿੱਤੀ ਹੈ ਤੇ ਸਾਧ ਸੰਗਤ ਜੀ ਉਸ ਸ਼ਲੋਕ ਦਾ ਅਰਥ ਹੈ ਮਿੱਟੀ ਮੁਸਲਮਾਨ ਕੀ ਪੇੜੇ ਪਈ কুমਿਆਰ ਪੇੜੇ ਮਤਲਬ ਬਸ ਪਣਾ ਉਹ ਮਤਲਬ কুমਿਆਰ ਜਿਹੜਾ ਸੀ ਮਿੱਟੀ ਲੈ ਆਇਆ ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ ਛੜਦੀ ਹੋਈ ਪੁਕਾਰ ਕਰਦੀ ਐ ਜਲ ਜਲ ਰੋਵੇ ਬੱਪੜੀ ਝੜ ਝੜ ਪਵੇ ਅੰਗਾਰ ਨਾਨਕ ਜਿਨ ਕਰਤੇ ਕਾਰਣ ਕੀਆ ਸੋ ਜਾਣੇ ਕਰਤਾ ਤੇ ਗੱਲ ਤਾਂ ਇੰਨੀ ਵੀ ਸੀ ਨਾ ਹੁਣ ਸਾਨੂੰ ਤਾਂ ਫਰਕ ਨਹੀਂ ਸਿੱਖ ਰਹਿਤ ਮਰ ਜਾਂਦਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ ਲਓ ਵੀ ਸਭ ਤੋਂ ਵਧੀਆ ਤਰੀਕਾ ਜਿਹੜਾ ਅਗਨ ਭੇਟ ਕਰਨਾ ਹੁਣ ਤੁਸੀਂ ਲੱਕਣਾ ਕਿੱਥੇ ਲਿਆਓਗੇ ਆਉਣ ਵਾਲੇ ਸਮੇਂ ਵਿੱਚ ਮਸ਼ੀਨਾ ਆ ਗਈਆਂ ਵੱਡੇ ਸ਼ਹਿਰਾਂ ਦੇ ਵਿੱਚ ਕੋਈ ਫਰਕ ਨਹੀਂ ਚਾਹੇ ਤੁਸੀਂ ਪਾਣੀ ਵਿੱਚ ਰੋੜਦੇ ਹੋ ਚਾਹੇ ਤੁਸੀਂ ਦਫਨ ਕਰਦੇ ਹੋ ਚਾਹੇ ਉਹਨੂੰ ਅਗਨ ਭੇਟ ਕਰਦੇ ਹੋ ਭਾਵੇਂ ਮਸ਼ੀਨ ਨਾਲ ਉਹਨੂੰ ਉਹਦਾ ਸੰਸਕਾਰ ਕਰਦੇ ਹੋ ਉਹ ਤਾਂ ਚਲਾ ਗਿਆ ਨਾ ਸੰਸਾਰ ਦੇ ਵਿੱਚ ਸਰੀਰ ਹੈ ਮਿੱਟੀ ਹੈ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕੋਈ ਫਰਕ ਨਹੀਂ ਰੱਖਿਆ ਕਿਉਂਕਿ ਜਿਸ ਗੱਲ ਨੂੰ ਅਸੀਂ ਸਮਝ ਲਈਏ ਤੇ ਗੁਰਬਾਣੀ ਦੇ ਸਿਧਾਂਤਾਂ ਨਾਲ ਫੈਸਲਾ ਨਹੀਂ ਕੀਤਾ ਗੁਰੂ ਸਾਹਿਬ ਕਹਿੰਦੇ ਜਿੱਧਰ ਤੇਰਾ ਮੂੰਹ ਹੈ ਨਾ ਉਧਰ ਚਲਾ ਜਾ ਕਿਉਂਕਿ ਦੋ ਚੀਜ਼ਾਂ ਸਾਧ ਸੰਗਤ ਦੀ ਇੱਕ ਗੁਰੂ ਦੀ ਗੋਦ ਹੈ ਇੱਕ ਸਮੇਂ ਦੀ ਹਕੂਮਤ ਦੀ ਗੋਦ ਹੈ ਜਿਹੜਾ ਬਾਪ ਕਰਨਾ ਜਿਹੜਾ ਗੁਰੂ ਦੀ ਗੋਦ ਵਿੱਚੋਂ ਨਿਕਲ ਕੇ ਹਕੂਮਤ ਦੀ ਗੋਦ ਵਿੱਚ ਬੈਠਦਾ ਉਹਨੂੰ ਕਦੇ ਸਨਮਾਨ ਨਹੀਂ ਮਿਲਿਆ ਭਾਵੇਂ ਪੁਰਾਣਾ ਇਤਿਹਾਸ ਪੜ੍ਹ ਕੇ ਦੇਖ ਲਓ ਜਾਂ ਆਉਣ ਵਾਲਾ ਇਤਿਹਾਸ ਪੜ੍ਹ ਕੇ ਕਦੇ ਉਹਨੂੰ ਸਨਮਾਨ ਨਹੀਂ ਮਿਲੇਗਾ ਹਾਂ ਜਿਹੜਾ ਹਕੂਮਤ ਦੀ ਗੋਦ ਵਿੱਚੋਂ ਉੱਠਿਆ ਗੁਰੂ ਦੀ ਗੋਦ ਵਿੱਚ ਆਇਆ ਮੈਂ ਬੇਨਤੀ ਕਰ ਰਿਹਾ ਹਾਂ ਕੌਣ ਸੀ ਬਾਬਾ ਰਾਮ ਰਾਏ ਗਿਆ ਔਰੰਗਜ਼ੇਬ ਦੀ ਗੋਦ ਵਿੱਚ ਬੈਠਾ ਬਾਬਾ ਰਾਮ ਰਾਏ ਅੱਜ ਵੀ ਕਹੇ ਰਾਮ ਰਾਈਆਂ ਨਾਲ ਨਹੀਂ ਵਰਤਣਾ ਅੱਜ ਵੀ ਕਿਹਾ ਜਾਂਦਾ ਹੈ ਕੀ ਹਾਲਤ ਹੋਈ ਉਹਦੀ ਦੂਣ ਦਾ ਇਲਾਕਾ ਮਿਲਿਆ ਜਿਹਨੂੰ ਅੱਜ ਦੇਹਰਾ ਦੂਣ ਕਹਿੰਦੇ ਆ ਉਹਦੇ ਚੇਲਿਆਂ ਨੇ ਛੱਡ ਦਿੱਤਾ ਸੀ ਕੀ ਹਾਲਤ ਹੋਈ ਰਾਮ ਰਾਏ ਦੀ ਪਰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਭਾਈ ਆਨੰਦ ਲਾਲ ਦੀ ਨਿਕਲਦੇ ਆ ਗੁਰੂ ਕਲਗੀਧਰ ਪਾਸ਼ਾ ਦੇ ਦਰਬਾਰ ਦੇ ਵਿੱਚ ਆਉਂਦੇ ਆ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪਾਈ ਗੁਰਦਾਸ ਸਾਹਿਬ ਦੀਆਂ 12 ਕਵਿਤ ਸਵਈਏ ਆ ਤੇ ਤੀਸਰਾ ਗੁਰੂ ਘਰ ਦੇ ਵਿੱਚ ਜੇ ਬੜੀ ਦੰਦੀ ਬਾਣੀ ਭਾਈ ਆਨੰਦ ਲਾਲ ਸਿੰਘ ਦੀ ਦੀ। ਇੰਨਾ ਮਾਣ ਮਿਲਿਆ ਜਿਹੜਾ ਗੁਰੂ ਦੀ ਗੋਦ ਵਿੱਚ ਆਉਂਦਾ ਉਹਨੂੰ ਬਾਣ ਸਨਮਾਨ ਮਿਲਦਾ। ਤੇ ਗੱਲ ਇਹ ਹੈ ਕਿ ਅਸੀਂ ਜੋ ਗੁਰੂ ਹਰਰਾਇਆ ਸਾਹਿਬ ਜੀ ਨੇ ਬਾਣੀ ਦਾ ਅਦਬ ਸਿਖਾਇਆ। ਬਾਣੀ ਦੀ ਮਹਿਮਾ ਦੱਸੀ ਹੈ ਔਰ ਗੁਰਬਾਣੀ ਦੇ ਸਿਧਾਂਤਾਂ ਦੇ ਨਾਲ ਕਦੇ ਵੀ ਕਿਸੇ ਨਾਲ ਸਮਝੌਤਾ ਨਹੀਂ ਕਰਨਾ ਕੋਈ ਵੀ ਹੋਵੇ। ਤੇ ਅੱਜ ਅਸੀਂ ਕਿਦਾਂ ਲਾਭ ਲੈ ਸਕਦੇ ਆ ਆਖਰੀ ਬੇਨਤੀ ਕਰਕੇ ਸਮਾਪਤੀ ਕਰ ਰਹੇ ਆ ਅਸੀਂ ਜਿੱਦਾਂ ਬਾਣੀ ਨੂੰ ਸਮਝਣ ਦਾ ਯਤਨ ਕਰਾਂਗੇ ਸਾਡੀ ਕੌਮ ਦੇ ਵਿੱਚ ਮਾਫ ਕਰਨਾ ਬਾਣੀ ਪੜੀ ਬਹੁਤ ਜਾ ਰਹੀ ਹੈ ਪਰ ਸਮਝ ਹੀ ਘਟ ਜਾਂਦੀ ਸਮਝ ਨਹੀਂ ਲਿਆ ਸੀ ਅਸੀਂ ਪੜ ਰਹੇ ਆ ਗੁਰੂ ਸਾਹਿਬ ਕੀ ਕਹਿੰਦੇ ਆ ਅੱਜ ਤੁਸੀਂ ਕਿਸੇ ਨੂੰ ਪੁੱਛੋ ਜੀ ਮੈਂ ਤਾਂ ਜੀ 11 ਜਪਜੀ ਸਾਹਿਬ ਦੇ ਪਾਠ ਕਰ ਲੇ ਮੁਬਾਰਕ ਹੈ ਮੈਂ ਪੰਜ ਸੁਖਨੀ ਸਾਹਿਬ ਦੇ ਪਾਠ ਕਰ ਲਿਆ ਇੱਕ ਪੰਕਤੀ ਦਾ ਵੀ ਅਰਥ ਨਹੀਂ ਪਤਾ ਉਹ ਜਪਜੀ ਸਾਹਿਬ ਪੜ੍ਹ ਜਿਹੜੇ ਕੀ ਕੀ ਪਾਠ ਕਰਦੇ ਕਦੇ ਪੁੱਛ ਕੇ ਦੇਖੋ ਵੀ ਆ ਲਿਖਿਆ ਜਪਜੀ ਸਾਹਿਬ ਦੇ ਵਿੱਚ ਸਵਸਤ ਆਤ ਬਾਣੀ ਬਰਮਾਓ ਇਹਦਾ ਅਰਥ ਕੀ ਹੈ ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਪਾਠੀ ਬਣ ਗਏ ਅਸੀਂ ਬਣਨਾ ਸੀ ਪਾਠਕ ਉਹਨੂੰ ਸਮਝਣ ਦਾ ਯਤਨ ਕਰਨਾ ਸੀ ਗਿਣਤੀ ਵਿੱਚ ਪੈ ਗਏ 965 ਅੰਕ ਦੇ ਉੱਪਰ ਰਾਮਕਲੀ ਰਾਗ ਦੇ ਵਿੱਚ ਇੱਕ ਪੰਗਤੀ ਆਉਂਦੀ ਹੈ ਸਭ ਕਹਿੰਦੇ ਤੂੰ ਗਣਤੇ ਕਿਨੇ ਨਾ ਪਾਇਓ ਸੱਚੇ ਅਲਖ ਅਪਾਰਾ ਤੂੰ ਗਿਣਤੀਆਂ ਦੇ ਨਾਲ ਨਹੀਂ ਮਿਲਦਾ ਤੂੰ ਗਣਤੇ ਕਿਨੇ ਨਾ ਪਾਇਓ ਸੱਚੇ ਅਲਖ ਅਪਾਰਾ ਪੜਿਆ ਮੂਰਖ ਆਖੀਏ ਜਿਸ ਲੱਗ ਲੋਭ ਹੰਕਾਰ ਮੈਂ ਇਹਨੇ ਪਾਠ ਕਰਦਾ ਮੈਂ ਇਹਨੇ ਪਾਠ ਅੰਦਰ ਹੰਕਾਰ ਆ ਪਰ ਸਮਝਿਆ ਕੋਈ ਨਹੀਂ ਜਦਨ ਅਸੀਂ ਪਾਠਕ ਬਣਾਂਗੇ ਸਾਡੀ ਕੌਮ ਦੇ ਵਿੱਚ ਗੁਰਬਾਣੀ ਵਿਆਖਣ ਦੇ ਵਿਦਵਾਨ ਇੱਕ ਦਰਜੇ ਦੇ ਪ੍ਰੋਫੈਸਰ ਸਹਿਬ ਸਿੰਘ ਜੀ ਪਹਿਲਾਂ Hindu ਪਰਿਵਾਰ ਦੇ ਵਿੱਚ ਅਸੀਂ ਨਾਮ ਸੀ ਨੱਥੂ ਰਾਮ ਸਿੱਖੀ ਧਾਰਨ ਕੀਤੀ ਪਾਠੀ ਬਣ ਗਏ ਪਰਿਵਾਰ ਨੂੰ ਪਾਲਣਾ ਸੀ ਪਰ ਇੱਕ ਦਿਨ ਪਾਠ ਕਰਦੇ ਹਾਂ ਕਾਲਜ ਵੀ ਪੜ੍ਹਦੇ ਹਾਂ ਪਾਠ ਵੀ ਕਰਦੇ ਹਾਂ ਇੱਕ ਦਿਨ ਪਾਠ ਕਰਦੇ ਹਾਂ ਸਮਝ ਆਈ ਕਿ ਇਹ ਨਾਨਕ ਸ਼ਬਦ ਆਇਆ ਨਾਨਕ ਦੇ ਕੱਕੇ ਨੂੰ ਔਂਕੜ ਵੀ ਹੈ ਨਾਨਕ ਦੇ ਕੱਕੇ ਨੂੰ ਸਿਆਰੀ ਵੀ ਹੈ ਕੱਕਾ ਮੁਕਤਾ ਵੀ ਹੈ ਤੇ ਇਹ ਗਲਤ ਤਾਂ ਨਹੀਂ ਲਿਖਿਆ ਹੋਣਾ ਨਾ ਗਲਤ ਤਾਂ ਨਹੀਂ ਲਿਖਿਆ ਨਾ ਗੁਰੂ ਸਾਹਿਬ ਨੇ ਸ਼ਬਦ ਤੁਸੀਂ ਵੀ ਪੜਦੇ ਹੋ ਸਾਰੇ ਬਹੁਤ ਭਾਗਾ ਵਾਲੇ ਸਾਰੇ ਪੜ੍ਹ ਕਰਦੇ ਹੋ ਭਗਤ ਸ਼ਬਦ ਆਉਂਦਾ ਭਗਤ ਭੱਬਾ ਗੱਗਾ ਤੱਤਾ ਭੱਬਾ ਗੱਗਾ ਤੱਤੇ ਨੂੰ ਔਂਕੜ ਭੱਬਾ ਗੱਗਾ ਤੱਤੇ ਨੂੰ ਸਿਆਰੀ ਉਚਾਰਨ ਭਗਤ ਹੀ ਆ ਪਰ ਉਹਦਾ ਅਰਥ ਤਿੰਨਾਂ ਦਾ ਅਲੱਗ-ਅਲੱਗ ਹੈ ਇੰਨਾ ਦਾ ਅਲੱਗ-ਅਲੱਗ ਹੈ ਤੇ ਉਹਨਾਂ ਨੇ ਸਮਝਿਆ ਵੀ ਇਹ ਕੋਈ ਗੁਰੂ ਸਾਹਿਬ ਨੇ ਲਿਖਿਆ ਗਲਤ ਦਰੇ ਉਹਨਾਂ ਨੇ ਗ੍ਰੰਥ ਤੇ ਆ ਲਿਆਂਦੇ ਪਰਚੋਲ ਕੀਤੀ ਅੱਜ ਗੁਰਬਾਣੀ ਵਿਆਕਰਨ ਦੇ ਮਹਾਨ ਵਿਦਵਾਨ ਬਣੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਰਪਣ ਲਿਖਿਆ ਜਦੋਂ ਅਸੀਂ ਵਿਆਕਰਨ ਨੂੰ ਸਮਝਾਂਗੇ ਕਿ ਜੋ ਲਿਖਿਆ ਸਤਿਗੁਰ ਨੇ ਇੱਕ ਮੈਂ ਪੰਕਤੀ ਸਰਵਣ ਕਰਾ ਰਿਹਾ ਆਪ ਜੀ ਨੂੰ ਸਤਿਗੁਰ ਦੀ ਬਾਣੀ ਹੈ ਕਹਿੰਦੇ ਆਹਾਰ ਸਭ ਕਰਦਾ ਬਿਰੇ ਅਹਾਰ ਇੱਕ ਨਾ ਹੋਏ ਨਾਨਕ ਜਿਸ ਅਹਾਰ ਜਗ ਉਧਰੇ ਵਿਰਲਾ 부ਝੇ ਕੋਈ ਅਹਾਰ ਸ਼ਬਦ ਉਚਾਰਨ ਇੱਕੋ ਹੀ ਆ ਪਰ ਤੁਸੀਂ ਦਰਸ਼ਨ ਕਰੋਗੇ ਪਹਿਲੇ ਅਹਾਰ ਦੇ ਰਾਰੇ ਨੂੰ ਕੋਈ ਮਾਤਰਾ ਨਹੀਂ ਹੈ ਦੂਸਰੇ ਅਹਾਰ ਦੇ ਰਾਰੇ ਨੂੰ ਔਂਕੜ ਹੈ ਤੀਸਰੇ ਅਹਾਰ ਦੇ ਰਾਰੇ ਨੂੰ ਸਿਆਰੀ ਹੈ ਇਹਨਾਂ ਦਾ ਅਰਥ ਅਲੱਗ-ਅਲੱਗ ਅਹਾਰ ਸਭ ਕਰਦਾ ਕੰਮ ਸਾਰੇ ਕਰਦਾ ਫਿਰਦਾ ਹੈ ਆਹਾਰ ਇੱਕ ਨਾ ਹੋਏ ਇੱਕ ਆ ਗਿਆ ਨਾਲ ਇੱਕ ਬਚਨ ਹੋ ਗਿਆ ਸਿਮਰਨ ਕਰਨ ਦਾ ਭਗਤੀ ਕਰਨ ਦਾ ਕੰਮ ਤੇਰੇ ਕੋਲ ਹੈ ਹੀ ਨਹੀਂ ਆਹਾਰ ਸਭ ਕਰਦਾ ਫਿਰੇ ਆਹਾਰ ਇੱਕ ਨਾ ਹੋਏ ਜਿਤ ਆਹਾਰ ਜਾਗ ਉਧਰੇ ਵੀ ਜਿਸ ਕੰਮ ਵਿੱਚ ਲੱਗ ਕੇ ਉਹ ਸੰਸਾਰ ਤੋਂ ਉਤਰਨਾ ਸੀ ਜਿਸ ਹਾਰ ਜਾਗ ਉਧਰੇ ਬਿਰਲਾ ਗੁਜੇ ਤੇ ਬਾਣੀ ਜਿਹੜੀ ਹੈ ਸਾਨੂੰ ਧਿਆਨ ਮੰਗਦੀ ਹੈ ਤੇ ਗੁਰੂ ਸਾਹਿਬ ਗੁਰੂ ਹਰ ਰਾਜ ਸਾਹਿਬ ਜੀ ਦਾ ਪ੍ਰਕਾਸ਼ ਪਰ ਮਨਾ ਰਹੇ ਆਪਾਂ ਤੇ ਸਾਨੂੰ ਇਹ ਜ਼ਰੂਰੀ ਹੈ ਕਿ ਜੋ ਸਤਗੁਰ ਨੇ ਬਾਣੀ ਦੀ ਮਹਿਮਾ ਬਾਣੀ ਦਾ ਆਦਬ ਤੇ ਗੁਰਬਾਣੀ ਦੇ ਸਦਾਤਾ ਦੇ ਨਾਲ ਕਿਸੇ ਨਾਲ ਕੋਈ ਸਮਝੌਤਾ ਨਹੀਂ ਗੁਰੂ ਮਹਾਰਾਜ ਕਿਰਪਾ ਕਰਨ ਗੁਰਸੰਗਤ ਦੀ ਸਮਾਪਤੀ ਆ ਇਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਬਲਾਉਫਤ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ